ਅੱਜ ਦਾ ਸਾਡਾ ਮਸਲਾ ਜਿਹੜਾ ਅਸੀਂ ਜਿਹੜਾ ਅਸੀਂ mohali ਬੱਸ ਸਟੈਂਡ ਚਲਾਇਆ, ਥੋੜ੍ਹੀਆਂ ਸਾਨੂੰ ਮੁਸ਼ਕਲਾਂ ਯੂਟੀ ਦੇ ਵਿੱਚ ਆਉਂਦੀਆਂ, Chandigarh ਦੇ ਵਿੱਚ ਆਉਂਦੀਆਂ।
ਸ਼ਾਰਟ ਸ਼ਾਰਟ ਜੀ ਦੱਸਣਾ।
ਜਿਵੇਂ Chandigarh C T U bus stand ਦੇ ਵਿੱਚ ਛੇ ਸੌ ਰੁਪਏ ਦੀ ਪਰਚੀ ਕੱਟ ਰਿਹਾ ਜੀ, ਜੋ ਪੰਜਾਬ ਦੇ ਵਿੱਚ ਕਿਸੇ ਵੀ ਬੱਸ ਸਟੈਂਡ ਤੇ ਐਡੀ ਬੜੀ ਪਰਚੀ ਨਹੀਂ ਹੈ। ਨੈਟ ਗੱਡੀ ਖੜ੍ਹਦੀ ਹੈ, ਛੇ ਸੌ ਰੁਪਏ ਦੀ ਪਰਚੀ ਕੱਟ ਰਹੇ ਜੀ। ਜਿਹੜਾ ਦਿੱਲੀ ਬੱਸ ਸਟੈਂਡ ਹੈ, ਉੱਥੇ ਵੀ ਐਡੀ ਪਰਚੀ ਨਹੀਂ ਹੈਗੀ ਜਿੰਨੀ ਸੀ ਟੀ ਯੂ ਕੱਟ ਰਿਹਾ। ਇਹ ਦਿੱਕਤਾਂ ਸਾਨੂੰ ਬਹੁਤ ਆ ਰਹੀਆਂ। ਇੱਕ ਜਿਹੜੇ ਐਚ ਬੀ ਐਸ ਸੀ ਤੇ ਵੋਲਵੋ ਦੇ ਕਾਊਂਟਰ ਹੈ, ਉਹ ਇੱਕ ਕਾਊਂਟਰ ਚਾਹੀਦਾ, ਅਲੱਗ-ਅਲੱਗ ਕਾਊਂਟਰ ਨਹੀਂ ਚਾਹੀਦੇ। ਇੱਕ ਗੱਡੀ ਐਚ ਬੀ ਐਸ ਸੀ ਲੱਗ ਜਾਂਦੀ ਤੇ ਨਾਲ ਵੋਲਵੋ ਲੱਗਦੀ, ਸੇਮ ਇੱਕ ਜਗ੍ਹਾ ਜਾਣਾ ਹੁੰਦਾ। ਐਚ ਬੀ ਐਸ ਸੀ ਜੋ ਸੀ ਟੀ ਯੂ ਦੀ ਹੈ, ਪੰਜ ਮਿੰਟ ਮੋਹਰਾ ਛੱਡ ਦਿੱਤੀ ਜਾਂਦੀ, ਜੋ ਪੌਣਾ ਘੰਟਾ H B S C C T U ਦੀ ਕਾਊਂਟਰ ਤੇ ਲੱਗ ਕੇ ਚੱਲਦੀ ਹੈ ਤੇ ਸਾਡੀ ਵੋਲਵੋ ਗੱਡੀਆਂ ਨੂੰ ਦਸ ਜਾਂ ਪੰਦਰਾਂ ਮਿੰਟ ਦਿੱਤੇ ਹੈ। ਅਸੀਂ ਮੈਨੇਜਮੈਂਟ ਨੂੰ ਆਪਣੀ ਨੂੰ ਵੀ ਇਹ ਕਹਿੰਦੇ ਹਾਂ, ਅਪੀਲ ਕਰਦੇ ਹਾਂ ਵੀ ਜਿਹੜੇ ਕਾਊਂਟਰ ਹੈ ਉਹ ਇੱਕ ਹੋਣਾ ਚਾਹੀਦਾ, ਚਾਹੇ ਐਚ ਬੀ ਐਸ ਸੀ ਦਾ ਚਾਹੇ ਵੋਲਵੋ। ਸਮਾਂ ਦਿੱਤਾ ਜਾਵੇ ਪੰਦਰਾਂ ਮਿੰਟ, ਵੀਹ ਮਿੰਟ। ਇਹ ਸਾਡੀਆਂ ਪ੍ਰੋਬਲਮ ਹੈ। ਅਸੀਂ ਨੋਟਿਸ ਵੀ ਦਿੱਤੇ ਸੀ, ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਸੀ, ਸਾਡਾ ਨੋਟਿਸ ਤੇ ਕਿਸੇ ਨੇ ਵੀ ਸੁਣਾਈ ਨਹੀਂ ਕਰੀ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਅਸੀਂ mohali ਬੱਸ ਸਟੈਂਡ ਆਪ ਦਾ ਸ਼ੁਰੂ ਕਰਿਆ, ਚਲਾਇਆ ਜੀ। ਅਸੀਂ ਪੰਜਾਬ ਦੀ ਜਿੰਨੀ ਸਰਵਿਸ ਹੈ ਉਹ mohali ਤੋਂ ਸ਼ੁਰੂ ਕਰੀ ਹੈ। ਔਰ ਪੰਜਾਬ ਰੋਡਵੇਜ਼ P R T C ਜੋ ਅੱਜ ਅੰਮ੍ਰਿਤਸਰ ਨੂੰ ਚੱਲ ਰਹੀ ਹੈ ਜਾਂ ਜਲੰਧਰ ਲੁਧਿਆਣਾ ਚੱਲ ਰਹੀ ਹੈ, ਉਹ mohali ਤੋਂ ਚੱਲ ਰਹੀ ਹੈ। ਜੋ ਪਟਿਆਲਾ ਉਹ ਜੀਰਕਪੁਰ ਤੇ ਸ਼ੁਰੂ ਹੋਊਗੀ। ਔਰ ਜਿਹੜਾ ਟਾਈਮ ਟੇਬਲ ਹੈ, ਪੰਜਾਬ ਦੀ ਮਨਪਲੀ ਜ਼ਿਆਦਾ P R T C Punjab roadways ਦੀਆਂ ਜਿੰਨੀਆਂ ਬੱਸਾਂ ਨੇ ਔਰ ਸੀ ਟੀ ਯੂ ਦੀਆਂ ਥੋੜ੍ਹੀਆਂ ਜਿਹੀਆਂ ਬੱਸਾਂ ਨੇ, ਔਰ ਟਾਈਮ ਟੇਬਲ ਦੇ ਵਿੱਚ ਜੋ ਇਹਨਾਂ ਨੂੰ ਐਸ ਟੀ ਸੀ ਨੇ ਟਾਈਮ ਟੇਬਲ ਸੀ ਟੀ ਯੂ ਵਾਲੇ ਬਣਾਉਣਗੇ, ਪਰ ਉੱਥੇ ਕਿਤੇ ਨਾ ਕਿਤੇ ਗਲਤ ਹੈ। ਜਿਹੜਾ ਕੋਈ ਵੀ ਟਾਈਮ ਟੇਬਲ ਬਣੇ ਉਹ ਰੋਡਵੇਜ ਬਣਾਵੇ, ਉਹ ਰੋਡਵੇਜ ਟਾਈਮ ਟੇਬਲ ਬਣਾਵੇ।
ਠੀਕ ਹੈ ਜੀ। ਤੇ ਤੇ ਹੁਣ ਜੇ ਇਹਨਾਂ ਨੇ ਮੰਗਾਂ ਨਹੀਂ ਮੰਨੀਆਂ, ਤੁਹਾਡੇ ਅੱਗੇ ਕੀ ਹੈ ਅਗਲਾ?
ਸਾਡਾ ਕੱਲ੍ਹ ਦਾ ਪ੍ਰੋਗਰਾਮ ਅਸੀਂ ਨੋਟਿਸ ਦਿੱਤੇ ਆ ਵੀ ਕੱਲ੍ਹ ਦਾ ਪ੍ਰੋਗਰਾਮ ਇਹਨਾਂ ਦੀਆਂ ਬੱਸਾਂ ਬਿਲਕੁਲ ਅਸੀਂ ਪੰਜਾਬ ਦੇ ਵਿੱਚ ਅਸੀਂ ਬਿਲਕੁਲ ਬੰਦ ਕਰ ਦੇਣੀਆਂ, ਯੂਟੀ ਦੇ ਵਿੱਚ ਹੀ ਰਹੂਗੀ, ਉਹ ਬਾਹਰ ਨਹੀਂ ਆਊਗੀ।
ਅੱਛਾ, ਯੂਟੀ ਦੀਆਂ ਬੱਸਾਂ, ਯੂਟੀ ਦੀ ਬੱਸਾਂ ਚੰਡੀ ਮਤਲਬ ਪਟ- ਪੰਜਾਬ।
ਪੰਜਾਬ ਰੋਡਵੇਜ ਦੀ ਬੱਸ Chandigarh ਨਹੀਂ ਜਾਊਗੀ, ਸੀ ਟੀ ਯੂ ਦੀ ਬੱਸ ਪੰਜਾਬ 'ਚ ਨਹੀਂ ਆਊਗੀ। ਅਸੀਂ ਕੱਲ੍ਹ ਦਾ ਜਿਹੜਾ ਨੋਟਿਸ ਆ ਦਿੱਤਾ ਹੋਇਆ ਹੈ, ਅਸੀਂ ਕੱਲ੍ਹ ਨੂੰ ਬਿਲਕੁਲ ਇਹ ਬੱਸਾਂ ਬੰਦ ਕਰਾਂਗੇ।
ਠੀਕ ਠੀਕ ਹੈ।
ਪਰ ਇਹ ਇੱਕ ਕਿਲੋਮੀਟਰ ਬਾਹਰ ਕਰ ਰਹੇ, ਇਹਨਾਂ ਨੂੰ ਉਨੱਤੀ ਹਜ਼ਾਰ ਕਿਲੋਮੀਟਰ ਦਿੱਤੇ ਗਏ ਸੀ, ਇਹ ਹੁਣ ਪੰਤਾਲੀ ਹਜ਼ਾਰ ਕਿਲੋਮੀਟਰ ਪ੍ਰਤੀ ਕਰ ਰਹੇ ਨੇ। ਦੂਜਾ ਮਸਲਾ ਸਾਡਾ ਕਾਊਂਟਰਾਂ ਦਾ, ਜੋ ਸਾਡੇ ਕਾਊਂਟਰ ਹੈ ਉਹ ਇਹ ਬਰਾਬਰ ਐਚਵੀਏਸੀ ਗੱਡੀ ਲਾ ਕੇ ਚਾਲੀ ਚਾਲੀ ਮਿੰਟ, ਸਾਡੇ ਵੀਹ ਵੀਹ ਮਿੰਟ, ਇਹ ਚਾਲੀ ਚਾਲੀ ਮਿੰਟ ਆਪਣੀ ਗੁੰਡਾ ਰਾਜ ਕਰ ਰਹੇ ਨੇ। ਇਸ ਪ੍ਰਤੀ ਸਾਨੂੰ ਜੋ mohali ਤੋਂ ਸਰਵਿਸ ਚਲਾਉਣੀ ਪਈ।
ਰੋਕ ਰਹੇ ਆ ਜਾਂ ਪ੍ਰਾਈਵੇਟ ਜਾਂ
ਨਹੀਂ, ਇਹ ਸਾਡੀ ਜਿਹੜੀ ਵਿਦਆਊਟ ਪਰਮਿਟ ਗੱਡੀਆਂ ਨੇ, ਉਹ ਅਸੀਂ ਰੋਕ ਰਹੇ ਹਾਂ ਤੇ ਬਾਕੀ ਜੋ ਸਾਡੀ ਬਾਰਡਰ ਟੂ ਬਾਰਡਰ ਹੈ, CTU ਰੋਕੀ ਜਾਊਗੀ। ਅਸੀਂ ਪੰਜਾਬ 'ਚ ਸਰਵਿਸ ਦੇਵਾਂਗੇ, ਉਹ ਯੂਟੀ 'ਚ ਦੇਣਗੇ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਕੀ ਕਹਿਣਾ ਚਾਹੁੰਦੇ? ਪੰਜਾਬ ਰੋਡਵੇਜ਼ ਇੰਸਪੈਕਟਰ ਜੀ। ਇਹ CTU ਵਾਲੇ ਕੋਈ ਵੀ ਕੰਮ ਹੋਵੇ ਜੀ, ਆਪਣੀ ਮਰਜ਼ੀ ਨਾਲ ਕਰਦੇ ਆ। ਕੋਈ ਟਾਈਮ ਟੇਬਲ ਪਾਉਣਾ ਹੈ, ਸਾਨੂੰ ਨਹੀਂ ਬੁਲਾਉਂਦੇ। ਸਾਡਾ ਪੰਜਾਬ ਦਾ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਹੈ, ਇਹਨਾਂ ਕੋਲ ਛੇ ਕਿਲੋਮੀਟਰ ਹੈ। ਇਹ ਆਪਾ ਹੀ ਟਾਈਮ ਬਣਾਉਂਦੇ ਆ, ਆਪੇ ਹੀ ਮਰਜ਼ੀ ਨਾਲ ਗੱਡੀਆਂ ਨੂੰ ਟਾਈਮ ਦਿੰਦੇ ਆ। ਤੇ ਪਰਚੀ ਹੈ ਜੋ ਅੱਡੇ ਦੀ, ਉਹ ਛੇ ਸੌ ਰੁਪਿਆ ਪਰ ਨਾਈਟ ਹੈ। ਕੋਈ ਸੌਣ ਦਾ ਸਹੂਲਤ ਨਹੀਂ, ਕੋਈ ਨਹਾਉਣ ਧੋਣ ਦੀ ਜ਼ਰੂਰਤ ਨਹੀਂ, ਕੋਈ ਡਰਾਈਵਰਾਂ ਨੂੰ ਐਕਸਟਰਾ ਕਮਰਾ ਨਹੀਂ।
ਸਰ, ਕਿਸ ਤਰ੍ਹਾਂ ਲੋਕਲ ਬੱਸਾਂ ਸੀਟੀਯੂ ਦੀ, ਇਹਨਾਂ ਦੇ ਉੱਪਰ ਵੀ ਕੋਈ
ਇਹ ਵੀ ਸਰ ਸਪੈਸ਼ਲ ਹੈ ਜੀ। ਇਹਨਾਂ ਦੇ ਦੋ ਦੋ ਪਰਮਿਟ ਹੈ, ਉਹਨਾਂ ਤੇ ਨੌ ਨੌ ਗੱਡੀਆਂ ਚੱਲਦੀਆਂ ਜੋ ਖੈੜ ਨੂੰ ਚੱਲਦੀਆਂ ਹੈ। Chandigarh ਤੋਂ ਕੁਰਾਲੀ ਦੇ ਸਤਾਰਾਂ ਪਰਮਿਟ ਇੱਕ ਦਿਨ ਵਿੱਚ ਇਹਨਾਂ ਦੇ ਐਸਟੀਏ ਨੇ ਲਾਗੂ ਕਰਤੇ ਵੀ ਸਾਨੂੰ ਕਿਸੇ ਗਵਰਨਰ ਦਾ ਫੋਨ ਆਇਆ ਹੈ, ਉਧਰ ਸਵਾਰੀ ਬਹੁਤ ਹੈ। ਉਹ ਸਾਡੇ ਪਰ ਜ਼ਬਰਦਸਤੀ ਥੋਪ ਕੇ ਗੱਡੀਆਂ ਚਲਾਤੀਆਂ।
ਕੋਈ ਸਰਕਾਰ ਦੇ ਪ੍ਰਸ਼ਾਸਨ, Chandigarh ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ?
ਜੇ ਅਸੀਂ ਗੱਡੀਆਂ ਰੋਕੀਆਂ ਸਰ, ਉਹ ਅਸੀਂ ਗੱਲ ਕਰਨ ਜਾਂਦੇ ਆ ਤਾਂ ਉਹ ਆਪਣੀ ਮਰਜ਼ੀ ਨਾਲ ਗੱਲ ਨਹੀਂ ਕਰਦੇ। ਸਾਨੂੰ ਸਾਰਾ ਦਿਨ ਬਿਠਾ ਕੇ ਸ਼ਾਮ ਨੂੰ ਕਹਿ ਦਿੰਦੇ ਕੱਲ੍ਹ ਨੂੰ ਆ ਜਿਓ।
ਤੇ ਹੁਣ ਇਹਨੂੰ ਕੰਟੀਨਿਊ ਜਾਰੀ ਰੱਖਾਂਗੇ ਕੰਮ?
ਕੰਟੀਨਿਊ ਜਾਰੀ ਜਦੋਂ ਤੱਕ ਰੱਖਾਂਗੇ ਜਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ। ਅਸੀਂ ਆਪਣੇ ਪੰਜਾਬ ਦੀ ਸਵਾਰੀ ਨੂੰ ਸਹੂਲਤ ਦੇਵਾਂਗੇ, ਆਪਣੀ ਗੱਡੀ ਪੰਜਾਬ ਪੰਜਾਬ ਚਲਾਵਾਂਗੇ। ਅਸੀਂ ਯੂਟੀ 'ਚ ਲੈ ਕੇ ਨਹੀਂ ਜਾਣੀ, ਉਹ ਆਪਣੀਆਂ ਨਾ ਲੈ ਕੇ ਜਾਣ। ਅਸੀਂ ਤਾਂ ਇਹਨਾਂ ਨਾਲ ਇਹੀ ਰਾਬਤਾ ਰੱਖਾਂਗੇ।